ਵਿਆਹ ਦੇ ਬੰਧਨ ਦੇ ਵਿੱਚ ਬੰਨ੍ਹ ਚੁੱਕੇ ਨੇ, ਯਾਨੀ ਕਿ ਪੰਜਾਬੀ ਮੁੰਡੇ ਦਾ ਇੱਕ ਗੋਰੀ ਦੇ ਨਾਲ ਵਿਆਹ ਹੋ ਚੁੱਕਿਆ ਹੈ।
ਆਹੋ, ਤੁਸੀਂ ਵੀ ਸ਼ਗਨ ਪਾਓ ਯਾਰ। ਸਾਡੇ ਲੋਕਾਂ ਨੂੰ ਗੋਰੀ ਚਮੜੀ ਨਾਲ ਇੰਨੀ ਅਬਸੈਸ਼ਨ ਕਿਉਂ ਆ ਸਾਡੇ ਲੋਕਾਂ ਨੂੰ, ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਬਈ ਗੋਰੀ ਉਹ ਲੈ ਕੇ ਆਇਆ, ਹੁਣ ਇੱਥੇ ਮਿਲ ਗਈ ਅਗਲੇ ਨੂੰ ਇੰਟਰਨੈਟ ਪਰ, ਕੋਈ ਵਿਹਲਾ ਬੰਦਾ ਹੁਣ ਇਹੀ ਕੁਝ ਕਰਦਾ ਹੁੰਦਾ। ਜਿਹੜੇ ਤਾਂ ਉੱਥੇ ਰਹਿੰਦੇ ਆ ਉਹਨਾਂ ਨੂੰ ਤਾਂ ਬਹੁਤ ਬੜਾ ਹੁਆ ਲੱਗਦਾ ਹੈ। ਹੁਣ ਜਿਹੜੇ ਇੱਥੇ ਰਹਿੰਦੇ ਸਾਡੇ ਵਰਗੇ, ਉਹਨਾਂ ਨੂੰ ਤਾਂ ਪਤਾ ਵੀ ਕਿਆ ਸਿਸਟਮ ਨਾ ਇਹ।
Sorry, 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 sorry.
ਸੋ ਬਾਈ ਯਾਰ, ਐਡਾ ਕਿੱਡਾ ਕੁ ਮੁੱਦਾ ਹੋ ਗਿਆ ਜਿਹੜਾ ਤੁਸੀਂ ਨਿਊਜ਼ਾਂ 'ਚ ਦਿਖਾਉਣ ਲੱਗ ਜਾਂਦੇ ਇਹ ਚੀਜ਼। ਉੱਥੇ ਮਨਾਲੀ ਚੱਲ ਜਾਓ ਤਾਂ ਉੱਥੇ ਟੁੱਟ ਕੇ ਪੈ ਜਾਂਦੇ ਗੋਰਿਆਂ ਪਰ ਨੂੰ, ਜਿੱਦਾਂ ਕਿਤੇ ਉਰਵਸ਼ੀ ਰੌਤੇਲਾ ਨਹੀਂ ਪੈਂਦੀ ਹੈਗੀ ਰਿਸ਼ਭ ਪੰਤ ਪਰ ਨੂੰ, ਐਦਾਂ। ਸਾਡੇ ਤਾਂ ਪਿੰਡਾਂ ਵਾਲੇ ਰਸ਼ੀਅਨ ਦੇਖ ਕੇ ਪਾਗਲ ਹੋ ਜਾਂਦੇ, ਉਹ ਵੀ ਗੋਰੀ ਦੱਸੀ ਜਾਂਦੇ ਉਹਨੂੰ ਵੀ।
Are you kidding me, bro?
ਮੈਨੂੰ ਤਾਂ ਲੱਗਦਾ 250 ਸਾਲ ਪਹਿਲਾਂ ਵੀ ਆਹੀ ਕੁਝ ਹੋਇਆ ਹੋਣਾ ਨਾ। ਇਹ ਗੋਰੇ ਗੋਰੇ ਕਰਕੇ ਖੁਸ਼ ਹੋਈ ਗਏ, ਅਗਲੇ 200 ਦਾ ਢੂਆ ਕੁੱਟ ਕੇ ਗਏ ਇਹਨਾਂ ਦਾ। ਇੰਨੀ ਕੁੱਟ ਖਾਣ ਤੋਂ ਬਾਅਦ ਵੀ ਇਹਨਾਂ ਲੋਕਾਂ ਨੂੰ ਇੰਨੀ ਅਬਸੈਸ਼ਨ ਕਾਹਦੀ ਹੈ ਗੋਰੇ ਮਤਲਬ ਰੰਗ ਨਾਲ?
ਬੇਸ਼ਰਮੋ, ਪੂਰਾ ਅਕਲ ਕਰ ਲਓ।
ਸੋ ਅੱਜ ਮੈਂ ਤੁਹਾਨੂੰ ਬਹੁਤ ਵੱਡਾ ਸੀਕ੍ਰੇਟ ਦੱਸਣ ਲੱਗਿਆ ਕਿ ਜਿਹੜੇ ਗੋਰੇ ਆ ਉਹ ਜੰਮਦੇ ਵੀ ਸਾਡੇ ਵਾਂਗ, ਖਾਂਦੇ ਵੀ ਸਾਡੇ ਵਾਂਗ, ਸੌਂਦੇ ਵੀ ਸਾਡੇ ਵਾਂਗ, ਸਾਰਾ ਕੁਝ ਸਾਡੇ ਵਾਂਗ, ਹੱਗਦੇ ਵੀ ਸਾਡੇ ਵਾਂਗ ਆ, ਠੀਕ ਆ।
ਕਮਾਲ ਹੋ ਗਈ।
ਉਹਨਾਂ ਦਾ ਵੀ ਜਿਹੜਾ ਕ੍ਰੋਮੋਸੋਮ ਹੁੰਦਾ ਸਾਡੇ ਵਰਗਾ ਹੀ ਹੁੰਦਾ ਸੇਮ। ਸੋ ਬੇਸਿਕਲੀ ਉਹ ਵੀ ਇਨਸਾਨ ਨੇ। ਸੋ ਆਪਾਂ ਇਹ ਚੀਜ਼ਾਂ ਚੋਂ ਬਾਹਰ ਨਿਕਲੀਏ ਤੇ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਇਹ ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ 'ਚ।